ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸਾਧ ਸੰਗਤ ਜੀਓ, ਹੁਣ ਅਸੀਂ ਅਹ, ਆਪਣਾ ਗੁਰਦੁਆਰਾ ਪਾਕਾ ਸਾਹਿਬ ਪਹੁੰਚੇ ਹਾਂ। ਉਹ ਬਾਕੀ ਦੀ ਜਿਹੜੀ ਇਹਨਾਂ ਦਾ ਇਤਿਹਾਸ ਹੈਗਾ, ਉਸ ਨੂੰ ਬਾਬਾ ਜੀ ਦੱਸਣਗੇ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਦਸਵੇਂ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹਾ ਆਨੰਦਗੜ੍ਹ ਸ੍ਰੀ ਅਨੰਦਪੁਰ ਸਾਹਿਬ ਤੋਂ ਛੱਡਣ ਤੋਂ ਬਾਅਦ ਤਕਰੀਬਨ ਚੌਦਾਂ ਦਿਨਾਂ ਦੇ ਸਫ਼ਰ ਦੇ ਬਾਅਦ ਗੁਰਦੁਆਰਾ ਤਖਤੂਪੁਰਾ ਸਾਹਿਬ ਹੁੰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਅਸਥਾਨ ਤੇ ਜੰਗਾਂ ਯੁੱਧਾਂ ਦੇ ਵਿੱਚ ਤਲਵਾਰ ਚਲਾਉਂਦੇ ਹੋਏ ਪਿੰਡ ਮਧੇ ਇਸ ਅਸਥਾਨ ਤੇ ਪਹੁੰਚੇ ਆ। ਉਹਨਾਂ ਸਮਿਆਂ ਦੇ ਵਿੱਚ ਗੁਰੂ ਸਾਹਿਬ ਜੀ ਤਲਵਾਰ ਚਲਾਉਂਦੇ ਸੀ, ਜੰਗਾਂ ਯੁੱਧਾਂ ਦਾ ਸਮਾਂ ਸੀ ਅਤੇ ਇਸ ਸਥਾਨ ਦੇ ਉੱਤੇ ਵੀ ਮੰਨ ਲਓ ਇੱਕ ਜੰਗਲ ਟਾਈਪ ਝਿੜੀ ਬਣੀ ਹੋਈ ਸੀ ਤੇ ਗੁਰੂ ਸਾਹਿਬ ਜੀ ਦੇ ਇੱਕ ਉਂਗਲ ਦੇ ਉੱਤੇ ਮੰਨ ਲਓ ਇੱਕ ਜ਼ਖਮ ਹੋ ਗਿਆ ਸੀਗਾ ਤਲਵਾਰ ਚਲਾਉਂਦਿਆਂ ਹੋਇਆਂ। ਗੁਰੂ ਸਾਹਿਬ ਜੀ ਇੱਥੇ ਪਹੁੰਚੇ ਤੇ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਇੱਥੇ ਕੋਈ ਵੈਦ ਜਾਂ ਕੋਈ ਡਾਕਟਰ ਵੀ ਕੋਈ ਹੈ ਜੋ ਮੰਨ ਲਓ ਇਸ ਜ਼ਖਮ ਨੂੰ ਸਹੀ ਕਰ ਸਕੇ। ਸੰਗਤਾਂ ਨੇ ਆਖਿਆ ਵੀ ਨਹੀਂ, ਇੱਥੇ ਕੋਈ ਵੈਦ ਨਹੀਂ ਹੈ। ਇੱਥੇ ਇੱਕ ਮੁਸਲਮਾਨ ਜਾਤ ਦਾ ਉਮਰਾ ਲੋਹਾਰ ਮੱਝੀਆਂ ਚਰਾਉਣ ਵਾਸਤੇ ਆਉਂਦਾ ਹੁੰਦਾ ਸੀ। ਉਹ ਕਹਿੰਦਾ ਵੀ ਗੁਰੂ ਸਾਹਿਬ ਜੀ, ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਇਸ ਪੱਟੀ ਨੂੰ ਖੋਲ ਦਿਆਂ, ਪਰ ਮੈਂ ਵੀ ਇੱਕ ਜਾਤ ਦਾ ਮੁਸਲਮਾਨ ਆ। ਗੁਰੂ ਸਾਹਿਬ ਜੀ ਨੇ ਆਖਿਆ ਵੀ ਸਾਡਾ ਕਿਸੇ ਜਾਤ ਨਾਲ ਜਾਂ ਸਾਡਾ ਕਿਸੇ ਧਰਮ ਦੇ ਨਾਲ ਵੀ ਕੋਈ ਵੀ ਵੈਰ ਵਿਰੋਧ ਨਹੀਂ, ਕੋਈ ਰੌਲਾ ਨਹੀਂ ਸਾਡਾ। ਸਾਡਾ ਜਿਹੜਾ ਰੌਲਾ ਵਾ ਉਹ ਸਿਰਫ ਜੁਰਮ ਦੇ ਨਾਲ ਆ ਬਸ, ਸਾਡਾ ਕਿਸੇ ਜਾਤ ਨਾਲ ਜਾਂ ਕਿਸੇ ਧਰਮ ਨਾਲ ਨਹੀਂ ਕੋਈ ਵੀ ਹੈਗਾ। ਗੁਰੂ ਸਾਹਿਬ ਜੀ ਨੇ ਆਖਿਆ ਤੁਸੀਂ ਖੋਲੋ ਪੱਟੀ। ਉਹ ਜਾਤ ਦਾ ਮੁਸਲਮਾਨ, ਉਹਦਾ ਨਾਮ ਸੀ ਉਮਰਾ ਲੋਹਾਰ। ਉਹਨੇ ਮੂੰਹ ਦੀ ਭਾਫ ਦੇ ਕੇ ਗੁਰੂ ਸਾਹਿਬ ਜੀ ਉਂਗਲ ਦੇ ਉੱਤੋਂ ਪੱਟੀ ਖੋਲੀ ਤੇ ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ। ਗੁਰੂ ਸਾਹਿਬ ਜੀ ਉਹਨਾਂ ਨੂੰ ਬਚਨ ਕੀਤਾ ਸੀ ਕਿ ਜਿਹੜੀ ਤੁਹਾਡੀ ਕੁੱਲ ਆ, ਕੁੱਲ ਦੇ ਵਿੱਚ ਬੜਾ ਵਾਧਾ ਹੋਵੇਗਾ, ਪਰ ਜੇ ਤੁਸੀਂ ਮੇਰੀਆਂ ਦੋ ਬੇਨਤੀਆਂ ਨੂੰ ਮੰਨ ਕੇ ਚੱਲੋਗੇ। ਗੁਰੂ ਸਾਹਿਬ ਜੀ ਨੇ ਆਖਿਆ ਸੀ, ਇੱਕ ਤਾਂ ਤੁਸੀਂ ਵੱਟੇ ਦਾ ਸਾਕ ਨਹੀਂ ਲੈਣਾ ਤੇ ਦੂਜਾ ਤੁਸੀਂ ਇੱਕ ਹੁੱਕਾ ਨਹੀਂ ਪੀਣਾ। ਤੇ ਉਹਨੇ ਗੁਰੂ ਸਾਹਿਬ ਜੀ ਦੇ ਬਚਨ ਨੂੰ ਮੰਨ ਲਿਆ। ਉਹਨਾਂ ਦੀ ਗੁਰੂ ਸਾਹਿਬ ਜੀ ਦੇ ਬਚਨ ਨੂੰ ਮੰਨਣ ਤੋਂ ਬਾਅਦ ਉਹਨਾਂ ਦੀ ਕੁੱਲ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਸੀ। ਗੁਰੂ ਸਾਹਿਬ ਜੀ ਨੇ ਕਿਹਾ ਸੀ, ਜੇ ਤੁਸੀਂ ਮੇਰੇ ਬਚਨ ਮੰਨੋਗੇ ਤਾਂ ਤੁਹਾਡੀ ਕੁੱਲ ਦੇ ਵਿੱਚ ਬਹੁਤ ਵਾਧਾ ਹੋਵੇਗਾ। ਫਿਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤੱਕ ਲੰਬੇ ਸਮੇਂ ਬਾਅਦ ਉਹ ਗੁਰੂ ਸੀ ਗੁਰੂ ਸਾਹਿਬ ਜੀ ਦੇ ਹੁਕਮ ਤੋਂ ਮੁਨਕਰ ਹੋ ਗਏ। ਫਿਰ ਉਹਨਾਂ ਦੀ ਕੁੱਲ ਹੌਲੀ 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 ਖਤਮ ਹੋ ਗਈ। ਇੱਥੇ ਗੁਰੂ ਸਾਹਿਬ ਜੀ ਸ਼ਾਇਦ ਦੋ ਰਾਤਾਂ ਦਾ ਸਮਾਂ ਰੁਕੇ ਆ। ਸੰਗਤਾਂ ਨੇ ਬਹੁਤ ਗੁਰੂ ਸਾਹਿਬ ਜੀ ਬਹੁਤ ਦੂਰੋਂ ਦੂਰੋਂ ਆ ਕੇ ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਆ। ਉਂਗਲ ਦੇ ਉੱਤੇ ਜ਼ਖਮ ਹੋਣ ਦੇ ਕਰਕੇ ਹੀ ਗੁਰੂ ਸਾਹਿਬ ਜੀ ਨੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਪਾਕਾ ਸਾਹਿਬ, ਗੁਰੂ ਸਾਹਿਬ ਜਿਹੜਾ ਗੁਰਦੁਆਰਾ ਦਾ ਨਾਮ ਪਾਕਾ ਸਾਹਿਬ ਪਿਆ ਹੈ, ਉਹ ਇਸ ਕਰਕੇ ਹੀ ਪਿਆ ਹੈ।
ਉਸ ਤੋਂ ਬਾਅਦ ਫਿਰ ਦੀਨਾ ਸਾਹਿਬ ਤੋਂ, ਦੀਨਾ ਕਾਂਗੜ ਤੋਂ ਰਾਏ ਜੋਧ ਦੇ ਪੋਤਰੇ ਲਖਮੀਰ, ਸ਼ਮੀਰ ਤੇ ਤਖਤਮਲ, ਉਹ ਵੱਡੀ ਸੰਗਤ ਦਾ ਇਕੱਠ ਲੈ ਕੇ ਇੱਥੇ ਪਹੁੰਚੇ ਆ ਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਹੁਣ ਤੁਸੀਂ ਸਾਡੇ ਨਾਲ ਦੀਨਾ ਕਾਂਗੜ ਨੂੰ ਚੱਲੋ।
ਹਾਂਜੀ। ਸੱਤ ਵਜੇ।
ਗੁਰੂ ਸਾਹਿਬ ਜੀ ਨੇ ਉਹਨਾਂ ਦੀ ਜਿਹੜੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਬਹੁਤ ਵੱਡੇ ਸੰਗਤਾਂ ਦੇ ਇਕੱਠ ਦੇ ਨਾਲ ਰਾਏ ਜੋਧ ਦੇ ਪੋਤਰੇ ਲਖਮੀਰ, ਸ਼ਮੀਰ ਤੇ ਤਖਤਮਲ, ਉਹ ਗੁਰੂ ਸਾਹਿਬ ਜੀ ਨੇ ਇੱਥੋਂ ਬੜੇ ਮਾਣ ਸਤਿਕਾਰ ਦੇ ਨਾਲ ਫਿਰ ਇੱਥੋਂ ਦੀਨਾ ਕਾਂਗੜ ਲੈ ਕੇ ਇਸ ਤੋਂ ਬਾਅਦ ਫਿਰ ਦੀਨਾ ਕਾਂਗੜ ਗਏ ਆ ਤੇ ਉੱਥੇ ਉੱਥੇ ਜਾ ਕੇ ਗੁਰੂ ਸਾਹਿਬ ਜੀ ਨੇ ਜਿਹੜਾ ਜਫਰਨਾਮਾ ਸਾਹਿਬ ਲਿਖਿਆ, ਉਹ ਦੀਨਾ ਕਾਂਗੜ ਉੱਥੇ ਲਿਖਿਆ ਜਫਰਨਾਮਾ ਸਾਹਿਬ ਜੀ।
ਇੱਥੋਂ ਬਾਅਦ ਗਏ ਨੇ ਜੀ?
ਉੱਥੇ ਵੀ ਬਹੁਤ ਵੱਡਾ ਸਥਾਨ ਹੈ।
ਠੀਕ ਹੈ ਜੀ।
ਇੱਥੇ ਹੁਣ ਸੰਗਰਾਂਦ ਨੂੰ, ਮੱਸਿਆ ਨੂੰ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਦਰਸ਼ਨ ਮੇਲੇ ਕਰਨ ਦੇ ਵਾਸਤੇ। ਸੰਗਤਾਂ ਦੇ ਵੱਲੋਂ ਸਹਿਜ ਪਾਠ ਦੀ ਸੇਵਾ, ਅਖੰਡ ਪਾਠ ਦੀ ਸੇਵਾ ਦੀ ਸੇਵਾ ਜਿਹੜੀ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ ਜੀ। ਤੇ ਹੋਰ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਹੈ, ਬੱਚਿਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ ਕਿ ਗੁਰਦੁਆਰਾ ਪਾਕਾ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਮਧੇਕੇ, ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਇਸ ਸਥਾਨ ਦੇ ਨਾਲ ਸੰਗਤਾਂ ਵੱਧ ਤੋਂ ਵੱਧ ਜੁੜਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।